ਇਹ ਪੱਗ ਸਿੰਪਲ ਵਾਦੀ ਚਾ ਉਰੇ ਸਪਾਰੀ ਸੂਟ ਪਾਇਆ ਹੋਇਆ ਬਾਈ ਦੇ ਉਹਦੇ ਪਤਾ ਨਹੀਂ ਉਹ ਬੁਰਸਾੜਾ ਕੌਣਾ ਬਾਈ ਖਿੱਚ ਕੇ ਧੂਕੇ ਪੱਗ ਲਾਹੀ ਆ ਲਫੜ ਮਾਰੇ ਨੇ ਕਿਸ ਨੇ ਤੋਂ ਖਿੱਚਿਆ ਆਹ ਦੇਖ ਲੋ ਆ ਕੱਪੜੇ ਪਾੜੇ ਗਏ ਨੇ ਬਾਈ ਆਹ ਜਿਹੜੀਆਂ ਕੂਣੀਆਂ ਨੇ ਉਹ ਫੈਕਚਰ ਕਰੀਆਂ ਨੇ ਲੱਤਾਂ ਮਾਰ ਮਾਰ ਉਰੇ ਪਿਆੰਦੇ ਅਸੀਂ ਗੱਡੀ ਦੇ ਮੂਰੇ ਪਈ ਸੀ ਅਸੀਂ ਤਾਂ ਮੈਡਮ ਲਵੇ ਗਏ ਵੀ ਨਹੀਂ ਹੱਥੋਂ ਨਹੀਂ ਲੈ ਗੱਡੀ ਦੇ ਮੂਰੇ ਪਈ ਸੀ ਜੀ ਮੇਰੇ ਤੇ ਹਮਲਾ ਕੀਤਾ ਬਾਈ ਉਹ ਦੇਖ ਸਕਦੇ ਹੋ ਤੁਸੀਂ ਲਾਈਵ ਚੱਲਦਾ ਹੋ ਕੇ ਦੇਖ ਕੇ ਜੇ ਬੈਠੇ ਤੇਰੀ ਮੈਡਮ ਤੇ ਅਸੀਂ ਤਾਂ ਗੱਡੀ ਅਸੀਂ ਤਾਂ ਗੱਡੀ ਰੋਕ ਰਹੇ ਸੀ ਤੇ ਭਰਾ ਜੀ ਅਸੀਂ ਹਮਲਾ ਕਰਨ ਵਾਲੇ ਆ ਜਾਨ ਅਸੀਂ ਪੱਪੂ ਪੰਕਜ ਦੇ ਨਾਮਲਾ ਕਰਦੀਏ ਜੇ ਚੋਰ ਨੂੰ ਪਨਾਹ ਦੇਣ ਵਾਲੇ ਬਾਈ ਐਕਸ਼ਨ ਜਿਵੇਂ ਵੀ ਕਿਸਾਨ ਮਜ਼ਦੂਰ ਮੋਰਚੇ ਜਿੱਥੇ ਬੰਦੀਆਂ ਕਹਿਣਗੇ ਇਹਨਾਂ ਦੇ ਜੇਬਾਂ ਦੇ ਵਿੱਚ ਬਾਲਮਰ ਨੇ ਗੋਲੀਆਂ ਮਾਰਨ ਸਾਡੇ ਯਾਰ ਸਾਨੂੰ ਮਾਰਦੇ ਨਾ ਇਹ ਜਿਹੜੇ ਚੋਰ ਨੇ ਇਹਨਾਂ ਦੇ ਇੱਕ ਨਹੀਂ ਚੱਲਦੇ ਰਹਣਗੇ ਇਹਨਾਂ ਨੂੰ ਕਮਾਈਆਂ ਦਿੰਦੇ ਰਹਣਗੇ ਸਰਕਾਰਾਂ ਨੂੰ ਅਸੀਂ ਜੀ ਦੇਖੋ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਇਨਸਾਫ ਵਾਸਤੇ ਜਿਹੜੇ ਪੰਕਜ ਬੱਪੂ ਦੇ ਪਰਚਾ ਹੋਇਆ ਉਹਦੀ ਗ੍ਰਿਫਤਾਰੀ ਵਾਸਤੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਬੈਠਿਆ ਅਸੀਂ ਹੱਥ ਬੰਨ ਕੇ ਅਸੀਂ ਹੱਥ ਬੰਨ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਪਰ ਮੈਡਮ ਦਾ ਰਵਈਆ ਦੇਖ ਲਓ ਤੁਸੀਂ ਗੱਡੀ ਕਿਸਾਨਾਂ ਦੇ ਚੜੀਆ ਆ ਕਿਸਾਨਾਂ ਦਾ ਹਾਲ ਦੇਖ ਲਓ ਕੱਪੜੇ ਪਾੜਦੇ ਪੱਗਾਂ ਲਾਦੀਆਂ ਜਾਣੀ ਬਾਲ ਪੱਟਿਆ ਬਾਈ ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ ਮਨਪ੍ਰਤਮਨਦੀਪ ਬਿਲਕੁਲ ਨਹੀਂ ਜੀ ਉਹ ਬਿਲਕੁਲ ਝੂਠ ਬੋਲਦੀ ਆ ਹੁਣ ਰਿਕਾਰਡ ਪਤਾ ਲੱਗ ਜੂਗਾ ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ਼ 바ਤੇ मैडम डीएसपी ਦੇ ਦਫ਼ਤਰ ਆ ਕੇ ਬੈਠੇ ਆ ਪਰ ਅੱਜ ਜਿਹੜਾ ਰਬਈਆ ਬਾਈ ਅਬਦਾਲੀ ਨਾਲੋਂ ਪੜਾ ਰਬਈਆ ਅੱਜ ਮੈਡਮ ਦਾ ਉਹ ਕਹਿੰਦੀ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰਸ਼ਾਸਨ ਵੀ ਸਾਡੀ ਗੱਡੀ ਬਿਲਕੁਲ ਨਹੀਂ ਜੀ ਅਸੀਂ ਸਟੇਜ ਤੋਂ ਇਨਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪਤੀ ਅਸੀਂ ਗੱਲਬਾਤ ਕਰਨੀ ਆ ਪਰ ਮੈਡਮ ਦਾ ਰਬਈਆ ਇੰਨਾ ਇੰਨਾ ਨਰਦਈ ਅਸੀਂ ਪਹਿਲੀ ਵਾਰ ਦੇਖ ਰਿਆ ਕਿਉਂਕਿ ਕੋਈ ਪੁਲਿਸ ਮੁਲਾਜ਼ਮ ਭਾਈ ਇਦਾਂ ਨਹੀਂ ਕਰਦਾ ਹੁੰਦਾ ਜਦੋਂ ਗੱਲ ਤੋਂ ਪ੍ਰਸ਼ਾਸਨ ਪੱਜ ਰਿਹਾ ਇਥੋਂ ਪਤਾ ਲੱਗਦਾ ਸਾਨੂੰ ਪੰਕਜ ਬੱਪੂ ਦੇ ਨਾਲ ਇਹਨਾਂ ਦੀ ਵੀ ਹਿੱਸੇਦਾਰੀ ਆ ਹਿੱਸੇਦਾਰੀ ਹੁਣ ਗੱਡੀ ਤੇ ਨਿਕਲਣ ਦੇ ਤੇ ਬਾਈ ਬਿਲਕੁਲ ਸਾਡੀਆਂ ਜਾਨਾਂ ਜਾ ਸਕਦੀਆਂ ਨੇ ਸਾਡੀਆਂ ਕਰਦਣਾ ਵੱਡੀਆਂ ਜਾ ਸਕਦੀਆਂ ਨੇ ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ ਅਸੀਂ ਸ਼ਾਂਤ ਮੈਤਰੀ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਚਾਹੁੰਦੇ ਆ ਬਾਈ ਉਸ ਪ੍ਰਦਰਸ਼ਨ ਨੂੰ ਐਨਸਿਕ ਪੜਕਾਉ ਬਾਈ ਮੈਡਮ ਨੇ ਆ ਕੇ ਉੱਤੇ ਗੱਡੀ ਚੜ੍ਹੀਆ ਤੁਹਾਨੂੰ ਪਤਾ ਲੱਗਿਆ ਦੇਖਿਆ ਤੁਸੀਂ ਕਵਰੇਜ ਕੀਤਾ ਸੋ ਅੱਜ ਦਾ ਜਿਹੜਾ ਅਤਿਆਚਾਰ ਆ ਬਾਈ ਇਹ ਜਗ ਜਹਰਾ ਜਾਣੀ ਪਤਾ ਲੱਗਿਆ ਵੀ ਜਿਹੜੀ ਇੱਥੇ ਦਾ ਦੇਮਾਨਾ ਇੱਥੇ ਦਾ ਪ੍ਰਸ਼ਾਸਨ ਉਹ ਪੰਕਜ ਬੱਪੂ ਨੂੰ ਵਿਚਾਰ ਰਿਹਾ ਬਾਈ ਪੰਕਜ ਪੱਪੂ ਨੂੰ ਵਿਚਾਰ ਰਿਹਾ ਗੱਡੀ ਰੋਕਣਾ ਕਿੰਨਾ ਕੁ ਵਾਜਬ ਸਮਝਦੇ ਹੋ ਬਾਈ ਜੀ ਗੱਡੀ ਅਸੀਂ ਹੱਥ ਬਨ ਕੇ ਬੇਨਤੀ ਕੀਤੀ ਸੀ ਵੀ ਸਾਡੀ ਗੱਲ ਸੁਣ ਕੇ ਜਾਇਓ ਕਿਉਂਕਿ ਹਜ਼ਾਰਾਂ ਲੋਕ ਨੇ ਜਿਹੜੇ ਉਰੇ ਬੈਠੇ ਆ ਕਿਉਂਕਿ ਬਾਈ ਇਹਨਾਂ ਨੂੰ ਛੱਡ ਕੇ ਮੈਡਮ ਇਥੋਂ ਪੱਤ ਰਹੀ ਆ ਅਸੀਂ ਇਹੀ ਬੇਨਤੀ ਕਰਦੇ ਆਂ ਵੀ ਇਹਨਾਂ ਲੋਕਾਂ ਦੀਆਂ ਗੱਲਾਂ ਬਾਤਾਂ ਸੁਣੋ ਤੁਸੀਂ ਸੁਣ ਕੇ ਇਹਨਾਂ ਦਾ ਮਸਲਾ ਹੱਲ ਕਰੋ ਇਹਦੀ ਇੱਕੋ ਐਫ ਆਈ ਆਰ ਜਿਹੜੀ ਆ ਪਹਿਲਾਂ ਜਿੱਥੇ ਹੋਈ ਸੀ ਕੁਝ ਟਰਾਲੀਆਂ ਦੇ ਵਿੱਚ ਸ਼ੈਂਪੂ ਆ ਬਾਰਡਰ ਤੋਂ ਟਰਾਲੀਆਂ ਜਿਹੜੀਆਂ ਮਿਲੀਆਂ ਸੀ ਉਹਨਾਂ ਦੇ ਕੁਝ ਟਰਾਲੀਆਂ ਦੇ ਪਾਰ ਜਿਹੜੇ ਨਾਬੇ ਦੇ ਵਿੱਚੋਂ ਮਿਲੇ ਸੀ ਕਿਸਾਨਾਂ ਨੇ ਕਿ ਉਹ ਕੰਪਲੀਟ ਕੀ ਪੇਰਾ ਵਿਰਖਾਸਤ ਕੀਤੀ ਅਸੂਰ ਦੇ ਕੇ ਕੰਮ ਕੀਤਾ ਇਹਨਾਂ ਦੀ ਮੰਗ ਸੀ ਕਿ ਕਾਪੂ ਸੰਕਤ ਜਿਹੜਾ ਮੌਜੂਦਾ ਐਮਸੀਸੀ ਉਹਦੇ ਹਸਮੈਂਟ ਦੇ ਉੱਪਰ FIR ਕੀਤੀ ਜਾਵੇ ਕਿਉਂਕਿ ਉਹਦੀ ਦੁਕਾਨ ਦੇ ਵਿੱਚੋਂ ਟਰਾਲੀਆਂ ਦੇ ਪਾਰਟ ਜਿਹੜੇ ਮਿਲੇ ਸੀ ਜੋ ਸਾਨੂੰ ਉੱਪਰ ਹੁਕਮ ਆਇਆ ਸੀ ਐਫ ਆਈ ਆਰ ਜਿਹੜੀ ਲਾਂਚ ਕਰ ਦਿੱਤੀ ਉਸ ਤੋਂ ਬਾਅਦ ਇੱਕ ਵੀਕ ਤੋਂ ਬਾਅਦ ਇੱਕ ਟਰਾਲੀ ਹੋਰ ਮਿਲ ਗਈ ਸੀ ਪਾਰ सदर ਨਾਗੇ ਦੇ ਏਰੀਆ ਦੇ ਵਿੱਚੋਂ ਪਿੰਡ ਦੇ ਵਿੱਚ ਕਿਤੇ ਖੇਤਾਂ ਦੇ ਵਿੱਚ ਲਵਾਰਸ ਟਰਾਲੀ ਖੜੀ ਸੀ ਇਹਨਾਂ ਨੇ ਬਾਅਦ ਇੱਕ ਹੋਰ ਐਪਲੀਕੇਸ਼ਨ ਦਿੱਤੀ ਸੀ ਸਾਡੀ ਜਿਹੜੀ ਉਹ ਟਰਾਲੀ ਜਿਹੜੀ ਆ ਉਹ ਅੰਬਰਤਾਰ ਏਰੀਆ ਦੀ ਟਰਾਲੀ ਆ ਤੇ ਉਹ ਵੀ ਨਾਗੇ ਦੇ ਵਿੱਚ ਰਿਕਵਰ ਹੋਈ ਆ ਉਹਦੇ ਉੱਪਰ ਵੀ ਇੱਕ ਐਫ ਆਈ ਆਰ ਜਿਹੜੀ ਪੱਪੂ ਦੇ ਉੱਪਰ ਹੀ ਐਫ ਆਈ ਆਰ ਕੀਤੀ ਜਾਵੇ ਅਸੀਂ ਇਹਨਾਂ ਨੂੰ ਕਿਹਾ ਆਪਣੀ ਐਪਲੀਕੇਸ਼ਨ ਦੇ ਦਿਓ ਅਸੀਂ ਉਥੇ ਜੋ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਸਾਮਣੇ ਆਊਗਾ ਕਿ ਕੈਮਰੇ ਵਗੈਰਾ ਦੇਖਾਂਗੇ ਜੋ ਵੀ ਇਹਦੇ ਪਿੱਛੇ ਹੈਗਾ ਉਹਦੇ ਤੇ ਐਫਆਈਆਰ ਜ਼ਰੂਰ ਕਰਾਂਗੇ ਪਰ ਇਹਨਾਂ ਨੇ ਉਤਰਨੇ ਸਾਨੂੰ ਰੋਜ਼ ਮਤਲਬ ਇਹੀ ਕਹਿੰਦੇ ਰਹੇ ਕਿ ਅਸੀਂ ਧਰਨਾ ਲਗਾਵਾਂਗੇ ਧਰਨਾ ਲਾਵਾਂਗੇ ਜਾਂ ਪੱਪੂ ਦੇ ਉੱਪਰ ਜਲਦੀ ਤੋਂ ਜਲਦੀ ਐਫਆਈਆਰ ਕੀਤੀ ਜਾਵੇ ਫਿਰ ਪੱਪੂ ਨੇ ਜਿਹੜੀ ਸੂਰਤ ਐਫਆਈਆਰ ਹੋ ਗਈ ਉਹਨੇ ਜ਼ਮਾਨਤ ਲਾਤੀ ਕੋਰਟ ਦੇ ਵਿੱਚ ਉਹਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ ਆ ਹੁਣ ਇਹ ਕਹਿੰਦੇ ਪੱਪੂ ਦੀ ਅਰੈਸਟ ਪਾਈ ਜਾਵੇ ਪੱਪੂ ਨੇ ਜਿਹੜੀ ਆ ਇਨਵੈਸਟੀਗੇਸ਼ਨ ਜਿਹੜੀ ਹੋ ਚੁਾਈਨ ਕਰ ਲਈ ਆ ਉਹ ਵੀ ਇੱਕ ਤਰ੍ਹਾਂ ਦੀ ਅਰੈਸਟ ਹੁੰਦੀ ਆ ਕਿ ਕੋਡ ਦੇ ਆਰਡਰ ਹੋ ਗਏ ਫਿਰ ਉਹ ਜਮਾਨਤ ਦੇ ਜਮਾਨਤ ਤੋਂ ਬਾਅਦ ਅੱਫੀ ਉਹਦੀ ਰੈਪਸ ਨਹੀਂ ਪਾ ਸਕਦੇ ਅੱਜ ਕਿਸਾਨਾਂ ਨੇ ਸਾਰਿਆਂ ਨੇ ਇੱਥੇ ਪੰਜ 600 ਜਾਣੇ ਇੱਥੇ ਆਏ ਹੋਏ ਆ ਇਹਨਾਂ ਨੇ ਇੱਕ ਧਰਨਾ ਮੇਰੇ ਆਫਿਸ ਦੇ ਬਾਹਰ ਲਗਾਇਆ ਹੋਇਆ ਆ ਜਦੋਂ ਮੈਂ ਆਫਿਸ ਤੋਂ ਜਦੋਂ ਮੈਂ ਤੇਰੇ ਆਈ ਆ ਮੈਂ ਉਹੋ ਵੀ ਇਹਨਾਂ ਨੂੰ ਕਿਹਾ ਖਾਨ ਭਰਾਵਾਂ ਨੂੰ ਕਿ ਇਧਰ ਵੀ ਇੱਕੋ ਹੀ ਰਸਤਾ ਆਉਣ ਜਾਣ ਦਾ ਤੁਸੀਂ ਇਹ ਰਸਤਾ ਨਾ ਬਲੌਕ ਕਰੋ ਉਹਨਾਂ ਦਾ ਰਸਤਾ ਛੱਡ ਦਿਓ ਬਾਕੀ ਤੁਸੀਂ ਆਪਣਾ ਧਰਨਾ ਪੀਸਫੁਨਲੀ ਲਗਾ ਸਕਦੇ ਹੋ ਕੋਈ ਰੋਕ ਟੋਕੜੀ ਪਈ ਇਹਨਾਂ ਨੂੰ ਪਰ ਇਹਨਾਂ ਨੇ ਮੈਨੂੰ ਕਿਹਾ ਮੈਡਮ ਤੁਸੀਂ ਆਫਿਸ ਚਲੇ ਜਾਓ ਅਸੀਂ ਇਹਨਾਂ ਦਾ ਰਸਤਾ ਛੱਡ ਦਾਂਗੇ ਤੁਹਾਡੀ ਜਿਹੜੀ ਗੱਡੀ ਆਉਣ ਜਾਣ ਦੀ ਪਬਲਿਕ ਦੀ ਔਰ ਤੁਹਾਡੀ ਹੋ ਚੁੱਕੀ ਜਦੋਂ ਮੈਂ ਇਹਦੀ ਗੱਡੀ ਅੰਦਰ ਆ ਗਈ ਉਸ ਤੋਂ ਅੱਧੇ ਘੰਟੇ ਬਾਅਦ ਇਹਨਾਂ ਨੇ ਪੂਰਾ ਟੈਂਟ ਲਗਾ ਕੇ ਸਾਰੇ ਕਿਸਾਨਾਂ ਨੂੰ ਉੱਥੇ ਬਿਠਾਤਾ ਫਿਰ ਮੈਂ ਜੇਲ੍ਹ ਦੇ ਵਿੱਚ ਜਾਣਾ ਸੀ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਗੱਡੀ ਹੁਣ ਬਾਹਰ ਨਹੀਂ ਨਿਕਲਣ ਦੇਣੀ ਇਹਨਾਂ ਨੇ ਮੈਨੂੰ ਇੱਥੇ ਮੇਰੇ ਸਰਕਾਰੀ ਕੰਮ ਦੇ ਵਿੱਚ ਵਿਕਲਨ ਪਾਇਆ ਫਿਰ ਇਹਨਾਂ ਨੇ ਗੱਡੀ ਦੇ ਅੱਗੇ ਲੰਮੇ ਪਾਏ ਗਏ ਤੇ ਅਸੀਂ ਇਹਨਾਂ ਨੂੰ ਉਠਾਉਣ ਵਾਸਤੇ ਕੋਸ਼ਿਸ਼ ਕੀਤੀ ਚਾਹ ਦੋ ਤੇ ਇਹਨਾਂ ਨੇ ਮੇਰੇ ਨਾਲ ਔਰ ਮੁਲਾਜ਼ਮਾਂ ਦੇ ਨਾਲ ੱੱਕਾ ਮੁੱਕੀ ਕੀਤੀ ਮੇਰਾ ਜੂੜਾ ਤੱਕ ਇਹਨਾਂ ਨੇ ਪਟਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇੱਕ ਥਾਣਾ ਦੇ ਪੇਸ ਤੇ ਵਿੱਚ ਗੁੰਡੇ ਇਕੱਠੇ ਹੋਏ ਆ ਇੱਥੇ ਇੱਕ ਇਹਨਾਂ ਨੇ ਲੇਡੀ ਅਫਸਰ ਨੂੰ ਵੀ ਨਹੀਂ ਬਖਸ਼ਿਆ ਮੈਂ ਕੀ ਇਹੋ ਤੇ ਕਾਰਵਾਈ ਹੈ ਜਿਹੜੀ ਅਮਲ ਚ ਲਿਆਂਦੀ ਜਾਊਗੀ ਤੁਹਾਡੀਆਂ ਬਦੀਕੀ ਕੀਤੀ ਇਹਨਾਂ ਨੇ ਐ ਤੇ ਬੋਲ ਦਿੱਤਾ ਮੈਂ ਜਿੰਨੇ ਵੀ ਜੋ ਵੀ ਇਹਨਾਂ ਤੇ ਕਾਰਵਾਈ ਬਨੂੰਗੀ ਮੈਂ ਉਹਨਾਂ ਤੇ ਜ਼ਰੂਰ ਐਕਸ਼ਨ ਕਰਵਾਉਂਗੀ ਕਿਉਂਕਿ ਮੈਂ ਖੁਦ ਵਿਆਲ ਲਖਾਉਂਗੀ ਮੈਂ ਖੁਦ ਮੌਕੇ ਤੇ ਜੇ ਕਿਸੇ ਹੋਰ ਧੰਦਾ ਤਾਂ ਵੀ ਆਪਾਂ ਕਹਿ ਲੈਨੇ ਕਿ ਸ਼ਾਇਦ ਉਹ ਝੂਠ ਬੋਲ ਰਿਹਾ ਹੈ ਪਰ ਮੈਂ ਖੁਦ ਮੌਕੇ ਤੇ ਗਈ ਸੀ ਖੋਦ ਇਹਨਾਂ ਨਾਲ ਗੱਲ ਕਰਨ ਗਈ ਸੀ ਇਹਨਾਂ ਨੇ ਸਾਫ਼ ਮਨਾਂ ਕੀਤਾ ਅਸੀਂ ਨਹੀਂ ਗੱਲ ਕਰਨੀ ਤੁਹਾਨੂੰ ਤੁਹਾਡੀ ਗੱਡੀ ਜਿਹੜੀ ਅਸੀਂ ਬਾਹਰ ਨਹੀਂ ਜਾਣ ਦੇਣੀ ਫਿਰ ਜਦੋਂ ਇਹ ਗੱਡੀ ਦੇ ਅੱਗੇ ਲੰਮੇ ਪੈ ਗਏ ਅਸੀਂ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੇਰੀ ਯੂਨੀਫਾਰਮ ਪਿੱਛੋਂ ਖਿੱਚੀ ਜੂڑا ਤੱਕ ਮੇਰਾ ਪਿੱਛੋਂ ਪਤਾ ਨਹੀਂ ਕਿੰਨੇ ਖਿੱਚਿਆ ਔਰ ਉਲਟਾ ਸਾਡੇ ਤੇ ਹੀ ਨਾਰੇ ਲਗਾ ਰਹੇ ਵੀ ਪੁਲਿਸ ਮੁਰਦਾਬਾ